ਲੋਕ ਅੱਜ ਡਿਸਕਸ ਕਰ ਰਹੇ ਨੇ ਕਿ ਯਾਰ, ਜੇ ਉਸ ਟਾਈਮ ਬੰਨ੍ਹ ਬਣਾਏ ਗਏ ਜਾਂ ਉਸ ਟਾਈਮ ਤੇ ਇਹ ਚੀਜ਼ਾਂ ਨੂੰ ਕੰਟਰੋਲ ਕਰਨ ਬਾਰੇ ਆਪਾਂ ਚਰਚਾ ਕੀਤੀ, ਤਾਂ 2 ਸਾਲ ਬਾਅਦ ਇਹੋ ਜਿਹੀ ਕਿਹੜੀ ਅਣਗਹਿਲੀ ਹੋ ਗਈ ਜਾਂ ਸਰਕਾਰ ਵੱਲੋਂ ਇਹੋ ਜਿਹੀ ਕਿਹੜੀ ਸ਼ਾਰਟਕਮਿੰਗ ਰਹਿ ਗਈ ਕਿ ਜਿਹੜੇ ਟਾਈਮ ਸਿਰ ਕੋਈ ਸਫਾਈ ਨਹੀਂ ਕਰਾਈ ਗਈ।
ਸਰਕਾਰਾਂ ਨੂੰ ਪਤਾ ਸੀ ਇਹ ਕੁਝ ਹੋਣਾ, ਫੇਰ ਵੀ ਉਹਨਾਂ ਨੇ ਅਣਗਹਿਲੀ ਕੀਤੀ।
ਤੇ ਇਹ ਆਰਡੀਨਰੀ ਪਰਸਨ ਨੂੰ ਕਿਸੇ ਨੂੰ ਵੀ ਪਤਾ ਸੀ 5-6 ਮਹੀਨੇ ਪਹਿਲਾਂ ਕਿ ਇਸ ਵਾਰੀ ਜ਼ਿਆਦਾ ਬਾਰਿਸ਼ ਆਉਣੀ ਹੈ ਜੀ, ਨਾਰਮਲ ਨਾਲੋਂ ਵੱਧ ਆਉਣੇ ਆ ਜਿਹੜੇ ਮੌਨਸੂਨ ਹੁੰਦੇ ਨੇ। ਚਲੋ।
ਤੁਸੀਂ ਦੇਖ ਰਹੇ ਹੋ TV NRI ਤੇ ਮੈਂ ਹਾਂ ਪਰਮਜੀਤ ਸਿੰਘ ਪੰਮਾ। ਇਸ ਵੇਲੇ ਅਸੀਂ ਮੌਜੂਦ ਹਾਂ ਕਪੂਰਥਲਾ ਜ਼ਿਲ੍ਹੇ ਦੇ ਵਿੱਚ, ਜਿੱਥੇ 17 ਤੋਂ 18 ਪਿੰਡ ਹੜ੍ਹਾਂ ਦੀ ਲਪੇਟ ਦੇ ਵਿੱਚ ਆ ਗਏ ਨੇ। ਸਾਡੇ ਨਾਲ ਮੌਜੂਦ ਆ ਜਲੰਧਰ ਤੋਂ ਪ੍ਰੋਫੈਸਰ ਸਰਤਾਜ ਸਿੰਘ ਜੀ, ਆਗੂ ਵੀ ਨੇ, ਤਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਕਿਵੇਂ ਦੇਖਦੇ ਹੋ ਤੁਸੀਂ, ਅੱਜ ਪਹੁੰਚੇ ਆ ਹੜ੍ਹਾਂ ਦੀ ਲਪੇਟ 'ਚ ਆਏ ਪਿੰਡਾਂ ਦੀ ਸਾਰ ਲੈਣ, ਕਿ ਇਹਨਾਂ ਦਾ ਤਾਂ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਲਗਭਗ ਤਕਰੀਬਨ ਸਾਰੀਆਂ ਟੋਟਲੀ ਫਸਲਾਂ ਖਰਾਬ ਹੋ ਗਈਆਂ?
ਦੇਖੋ, ਪਹਿਲਾਂ ਤੇ ਅੱਜ ਅਸੀਂ ਤੁਹਾਡੇ ਧੰਨਵਾਦੀ ਹਾਂ ਜਿਹੜਾ ਤੁਸੀਂ ਇੱਥੇ ਡਿਸਟ੍ਰਿਕਟ ਕਪੂਰਥਲਾ ਸੁਲਤਾਨਪੁਰ ਲੋਧੀ ਦੇ ਵਿੱਚ NRI TV ਵਾਲੇ ਆਏ ਹੋ ਕਵਰੇਜ ਕਰਨ, ਐਂਡ ਇੱਕ ਜੈਨੂਇਨ ਕਵਰੇਜ ਹੈ। ਜਦੋਂ ਜਿੰਨਾ ਮੈਂ ਤੁਹਾਨੂੰ ਦੇਖ ਰਿਹਾ ਕਵਰੇਜ ਕਰਦੇ ਹੋਏ, ਇਹਨਾਂ ਪਿੰਡਾਂ ਦੇ ਵਿੱਚ ਬੇਸਿਕਲੀ ਜੋ 2023 'ਚ ਵੀ ਮਾਰ ਵਗੀ, ਹੁਣ ਵੀ ਅਸੀਂ ਆਏ ਹਾਂ ਟੀਮ ਦੇ ਨਾਲ, ਇੱਕ NGO ਚਲਾ ਰਹੇ ਹਾਂ ਜੀ 5 ਸਾਲ ਤੋਂ, ਐਡੂ ਯੂਥ ਫਾਊਂਡੇਸ਼ਨ ਨਾਮ ਦੀ। ਜਿਸ ਤਰੀਕੇ ਨਾਲ ਇੱਥੇ ਬੰਨ੍ਹ ਟੁੱਟਣ ਦਾ ਜਾਂ ਮੰਡ ਏਰੀਆ 'ਚ ਪਾਣੀ ਆਉਣ ਦਾ ਜਾਂ ਇੰਨਾ ਜ਼ਿਆਦਾ ਪਾਣੀ ਆਉਣ ਦਾ ਕਾਰਨ ਜਿਹੜੇ ਨੇ, ਇਹ ਇੱਕ ਅੱਜ ਚਰਚਾ ਦਾ ਵਿਸ਼ਾ ਬਣਿਆ ਹੋਇਆ ਜੀ ਸਾਰੇ ਪਾਸੇ ਕਿ ਕੀ ਇਹ ਚੀਜ਼ ਅਵੋਇਡ ਹੋ ਸਕਦੀ ਸੀ, ਕੀ ਇਸ ਚੀਜ਼ ਨੂੰ ਡਿਲੇ ਕੀਤਾ ਜਾ ਸਕਦਾ ਸੀ ਜਾਂ ਕਿਸ ਤਰੀਕੇ ਨਾਲ ਇਸ ਚੀਜ਼ ਨੂੰ ਕਿਉਂ, ਇਸ ਚੀਜ਼ ਜਦੋਂ 2023 'ਚ ਹੋ ਕੇ ਹਟੀ ਹੈ ਤੇ ਇੰਨੀ ਫਰੀਕੁਐਂਟਲੀ ਕਿਉਂ ਹੋਈ। ਬਹੁਤ ਲੋਕਾਂ ਦੇ ਮਨ 'ਚ ਵੀ ਪ੍ਰਸ਼ਨ ਨੇ, ਸਵਾਲ ਨੇ। ਲੋਕ ਅੱਜ ਡਿਸਕਸ ਕਰ ਰਹੇ ਨੇ ਕਿ ਯਾਰ, ਜੇ ਉਸ ਟਾਈਮ ਬੰਨ੍ਹ ਬਣਾਏ ਗਏ ਜਾਂ ਉਸ ਟਾਈਮ ਤੇ ਇਹ ਚੀਜ਼ਾਂ ਨੂੰ ਕੰਟਰੋਲ ਕਰਨ ਬਾਰੇ ਆਪਾਂ ਚਰਚਾ ਕੀਤੀ, ਤਾਂ 2 ਸਾਲ ਬਾਅਦ ਇਹੋ ਜਿਹੀ ਕਿਹੜੀ ਅਣਗਹਿਲੀ ਹੋ ਗਈ ਜਾਂ ਸਰਕਾਰ ਵੱਲੋਂ ਇਹੋ ਜਿਹੀ ਕਿਹੜੀ ਸ਼ਾਰਟਕਮਿੰਗ ਰਹਿ ਗਈ ਕਿ ਜਿਹੜੇ ਟਾਈਮ ਸਿਰ ਕੋਈ ਸਫਾਈ ਨਹੀਂ ਕਰਾਈ ਗਈ, ਡੀਸਿਲਟਿੰਗ ਨਹੀਂ ਕਰਾਈ ਗਈ, ਜਾਂ ਜਿਹੜਾ ਡੈਮ ਦੇ ਫਲੱਡ ਗੇਟ ਖੋਲ੍ਹਣ ਦਾ ਸਮਾਂ ਸੀਗਾ ਉਹ ਇੰਨਾ ਕਿਉਂ ਲੇਟ ਹੋਇਆ ਕਿ ਇੱਕਦਮ ਪਾਣੀ ਪਿੱਛੋਂ ਛੱਡਿਆ ਤੇ ਇੱਦਾਂ ਲੋਕਾਂ ਦੀਆਂ ਫਸਲਾਂ ਜਿਹੜੀਆਂ ਨੇ, ਪੈਲੀਆਂ ਰੁੜ੍ਹ ਗਈਆਂ ਜੀ।
ਇੱਥੋਂ ਦੇ ਲੋਕਲ MLA ਜਿਹੜੇ ਆ ਰਾਣਾ ਗੁਰਜੀਤ ਸਿੰਘ ਤੇ ਉਹ ਸੁਲਤਾਨਪੁਰ ਦੇ MLA Rana Inder Pratap ਜੀ, ਉਹਨਾਂ ਦਾ ਕਹਿਣਾ ਕਿ ਟੋਟਲੀ ਇਹ ਮੈਨ ਮੇਡ ਹੜ੍ਹ ਆ, ਸਰਕਾਰਾਂ ਨੂੰ ਪਤਾ ਸੀ ਇਹ ਕੁਝ ਹੋਣਾ, ਫੇਰ ਵੀ ਉਹਨਾਂ ਨੇ ਅਣਗਹਿਲੀ ਕੀਤੀ।
ਦੇਖੋ, ਜਿਹੜੀਆਂ ਵੈਦਰ ਪ੍ਰੈਡਿਕਸ਼ਨਸ ਹੁੰਦੀਆਂ ਨੇ ਉਹ ਕਾਫੀ ਸਮਾਂ ਪਹਿਲਾਂ ਆ ਜਾਂਦੀਆਂ ਨੇ ਤੇ ਇਹ ਆਰਡੀਨਰੀ ਪਰਸਨ ਨੂੰ ਕਿਸੇ ਨੂੰ ਵੀ ਪਤਾ ਸੀ 5-6 ਮਹੀਨੇ ਪਹਿਲਾਂ ਕਿ ਇਸ ਵਾਰੀ ਜ਼ਿਆਦਾ ਬਾਰਿਸ਼ ਆਉਣੀ ਹੈ ਜੀ, ਨਾਰਮਲ ਨਾਲੋਂ ਵੱਧ ਆਉਣੇ ਆ ਜਿਹੜੇ ਮੌਨਸੂਨ ਹੁੰਦੇ ਨੇ। ਚਲੋ, ਇੱਕ ਚੀਜ਼ ਹੋ ਗਈ ਮੌਨਸੂਨ। ਮੌਨਸੂਨ ਵੱਧ ਆ ਰਹੇ ਨੇ, ਮੀਂਹ ਪੈ ਰਹੇ ਲਗਾਤਾਰ, ਲੇਕਿਨ ਜਿਹੜੇ ਪਿੱਛੋਂ ਫਲੱਡ ਗੇਟਸ ਟਾਈਮਲੀ ਖੋਲ੍ਹਣੇ ਇਹਦੇ ਵਿੱਚ ਨੌਲੇਜ ਤਾਂ ਇੱਕ ਚੀਜ਼ ਹੈ, ਪਰ ਕਾਮਨ ਸੈਂਸ ਦੂਸਰੀ ਚੀਜ਼ ਹੈ ਜੀ। ਐਂਡ ਜਦੋਂ ਸਾਨੂੰ ਪਤਾ ਹੈ ਕਿ ਉੱਥੇ ਫਲੱਡ ਗੇਟ ਖੁੱਲ੍ਹਣੇ ਚਾਹੀਦੇ ਨੇ ਟਾਈਮ ਤੇ, ਕੁਝ ਸਮਾਂ ਪਹਿਲਾਂ ਖੁੱਲ੍ਹ ਜਾਣੇ ਚਾਹੀਦੇ ਸੀ ਤਾਂ ਕਿ ਪਾਣੀ ਆਰਾਮ ਨਾਲ ਟਾਈਮਲੀ ਆਉਂਦਾ ਰਹਿੰਦਾ, ਕੰਟਰੋਲ 'ਚ ਰਹਿੰਦਾ, ਬੰਨ੍ਹ ਨਾ ਟੁੱਟਦੇ ਤੇ ਸਾਡੇ ਲੋਕਾਂ ਨੂੰ, ਸਾਡੇ ਕਿਸਾਨਾਂ ਨੂੰ, ਸਾਡੇ ਜਿਹੜੇ ਪਿੰਡਾਂ 'ਚ ਰਹਿਣ ਵਾਲੇ ਲੋਕ ਨੇ, ਉਹਨਾਂ ਦੇ ਘਰਾਂ ਦੀ ਤਬਾਹੀ ਨਾ ਹੁੰਦੀ। ਸੋ ਕਿਤੇ ਨਾ ਕਿਤੇ ਉਹਨਾਂ ਦੀ ਗੱਲ ਠੀਕ ਹੈ ਜੇ ਟੈਕਨੀਕਲੀ ਆਪਾਂ ਗੱਲ ਕਰੀਏ, because ਜਦੋਂ ਸਰਕਾਰਾਂ ਨੇ ਇੰਨਾ ਵੱਡਾ ਪੂਰਾ ਸਟੇਟ ਚਲਾਉਣਾ ਹੁੰਦਾ, ਐਡਮਿਨਿਸਟ੍ਰੇਸ਼ਨ ਚਲਾਉਣੀ ਹੁੰਦੀ ਹੈ, ਤਾਂ ਟਾਈਮਲੀ ਡੀਸਿਲਟਿੰਗ ਕਰਨਾ ਤੇ ਕਿੰਨੀ ਵੈਦਰ ਪ੍ਰੈਡਿਕਸ਼ਨਸ ਦੇ ਨਾਲ, ਕਿਉਂਕਿ ਸਾਰੇ ਮਹਿਕਮੇ ਇਹਨਾਂ ਕੋਲ ਨੇ। ਸਰਕਾਰ ਦੇ ਕੰਮ ਹੁੰਦੇ ਨੇ ਅਰੇਂਜਮੈਂਟਸ ਕਰਨੇ। ਸਰਕਾਰ ਦੇ ਕੰਮ ਇਹ ਨਹੀਂ ਹੁੰਦੇ ਕਿ ਕਣਕਾਂ ਇੱਥੇ ਵੰਡਣੀਆਂ ਜਾਂ ਆਟਾ ਇੱਥੇ ਵੰਡਣਾ ਜਾਂ ਇੱਥੇ ਪਾਣੀ ਦੀਆਂ ਬੋਤਲਾਂ ਵੰਡਣੀਆਂ, ਇਹ ਕੰਮ ਨਹੀਂ ਹੁੰਦਾ। ਸਰਕਾਰ ਦਾ ਇਹ ਕੰਮ ਹੁੰਦਾ ਕਿ ਅਸੀਂ ਐਡਮਿਨਿਸਟ੍ਰੇਸ਼ਨ ਕਿੱਦਾਂ ਚਲਾਉਣੀ ਹੈ, ਅਸੀਂ ਪਾਲਿਸੀ ਮੇਕਿੰਗ ਕਿੱਦਾਂ ਕਰਨੀ। ਐਂਡ ਇਹ ਕਿਤੇ ਨਾ ਕਿਤੇ ਜਿਹੜਾ ਕੰਮ ਡਿਲੇ ਹੋਇਆ, ਕਿਉਂਕਿ ਪਹਿਲਾਂ ਅਸੀਂ ਇਹ ਕਰਦੇ ਰਹੇ ਕਿ BBMB ਦੀ ਲੜਾਈ ਲੜ ਰਹੇ ਹਾਂ, ਉਸ ਤੋਂ ਪਹਿਲਾਂ ਅਸੀਂ ਕਰਦੇ ਰਹੇ ਕਿ ਕਿਸੇ ਹੋਰ ਵੱਲ ਆਪਾਂ ਉਂਗਲ ਚੱਕੀ ਜਾਈਏ, ਪਰ ਜਿੱਥੇ ਕਿਤੇ ਪੰਜਾਬ ਤੇ ਪੰਜਾਬੀਅਤ ਦੀ ਰਾਖੀ ਦੀ ਗੱਲ ਸੀਗੀ, ਉਸ ਬਾਰੇ ਕਿਸੇ ਨੇ ਸੋਚਿਆ ਹੀ ਨਹੀਂ। ਸੋ ਅੱਜ ਬਹੁਤ ਗੌਰ ਕਰਨ ਦੀ ਲੋੜ ਹੈ ਆਮ ਲੋਕਾਂ ਨੂੰ ਵੀ ਕਿ ਅੱਜ ਸਾਡੇ ਲਈ ਕੌਣ ਖੜ੍ਹ ਰਿਹਾ। ਠੀਕ ਹੈ, ਗੁਰੂ ਪਾਤਸ਼ਾਹ ਦੀ ਬਹੁਤ ਕਿਰਪਾ, ਅਸੀਂ ਸਾਰੇ ਚੜ੍ਹਦੀ ਕਲਾ ਵਿੱਚ ਆ, ਅਸੀਂ ਲੋਕ ਇੱਕ ਦੂਜੇ ਦੀ ਸੇਵਾ ਕਰ ਰਹੇ ਹਾਂ, NGOs ਆ ਰਹੀਆਂ ਨੇ, ਪਰ ਅੱਜ ਲੋਕ ਵੀ ਬਹੁਤ ਸਿਆਣੇ ਨੇ, ਲੋਕ ਆਪ ਮੁਹਾਰੇ ਹੋ ਕੇ ਸਾਰੀਆਂ ਸੇਵਾਵਾਂ ਕਰ ਰਹੇ ਨੇ, ਆਸ-ਪਾਸ ਦੇ ਲੋਕ ਇੱਕ ਦੂਜੇ ਦੀ ਮਦਦ ਕਰ ਰਹੇ ਨੇ। ਮੈਨੂੰ ਨਹੀਂ ਲੱਗਦਾ ਕਿ ਇਸ ਤੋਂ ਉੱਪਰ ਕੋਈ ਚੀਜ਼ ਹੋ ਸਕਦੀ ਹੈ ਜੀ।
Bhagwant Mann ਸਰਕਾਰ ਨੇ, ਖੁਦ CM ਸਾਹਿਬ ਨੇ ਕਿਹਾ ਸੀ ਪਿਛਲੀ ਵਾਰੀ 2023 ਦੇ ਵਿੱਚ, ਹਜੇ ਲੋਕਾਂ ਨੂੰ 2023 ਦੇ ਹੜ੍ਹ ਨਹੀਂ ਭੁੱਲੇ ਤੇ ਆਹ 25 ਦੇ ਆ ਖੜ੍ਹੇ ਹੋਏ। CM Bhagwant Mann ਨੇ ਕਿਹਾ ਸੀ ਕਿ ਬੱਕਰੀ ਮਰੀ ਦਾ, ਮੁਰਗੀ ਮਰੀ ਦਾ ਮੁਆਵਜ਼ਾ ਦੇਵਾਂਗੇ। ਜਦੋਂ ਅਸੀਂ ਸਵਾਲ ਕਰਦੇ ਹਾਂ ਤਾਂ ਫਿਰ ਉਹਦਾ ਸਾਨੂੰ ਜਵਾਬ ਨਹੀਂ ਮਿਲਦਾ। ਸੋ ਉਦੋਂ ਕਹਿ ਦਿੰਦੇ ਕਿ ਤੁਸੀਂ PTC ਤੋਂ ਆ, ਤੇ ਇਹਦੇ ਪਿੱਛੇ ਦੇਖੋ ਕਿੰਨੀ ਅਣਗਹਿਲੀ ਹੋ ਸਕਦੀ।
ਦੇਖੋ, ਮੈਂ ਇਹ ਚੀਜ਼ ਮੰਨਦਾ ਕਿ ਚਲੋ he is head of the state, elected ਨੇ, ਉਹਨਾਂ ਨੇ ਕੁਝ ਗੱਲਾਂ ਕਰਤੀਆਂ, ਕਹਿ ਦਿੱਤੀਆਂ, ਬਟ ਅੱਜ ਦੀ ਡੇਟ ਦੇ ਵਿੱਚ ਜੇ ਆਪਾਂ ਅੱਜ ਦੀ ਸੱਚਾਈ ਦੀ ਗੱਲ ਕਰੀਏ, ਲੋਕ ਗੱਲਾਂ ਨਹੀਂ ਚਾਹੁੰਦੇ, ਲੋਕ ਕੰਮ ਚਾਹੁੰਦੇ ਨੇ। 2023 ਦੇ ਵਿੱਚ ਵੀ ਜਿਹੜੇ ਮੁਆਵਜ਼ੇ ਹੁਣ ਤੱਕ ਨਹੀਂ ਮਿਲ ਸਕੇ, 2025 ਦੇ ਵਿੱਚ ਦੁਬਾਰਾ ਐਡੀ ਵੱਡੀ ਮੁਸੀਬਤ ਆ ਗਈ ਹੈ ਲੋਕਾਂ ਦੇ ਉੱਤੇ। ਕਿੰਨਾ ਕਿੰਨਾ ਕਰਜ਼ਾ ਚੱਕ ਕੇ ਫਸਲਾਂ ਬੀਜੀਆਂ ਸੀ। ਅੱਜ ਸਾਡੇ ਲੋਕ ਜੇ ਆਪਾਂ ਹਿਸਾਬ ਲਾਈਏ ਤਾਂ 10 ਸਾਲ ਪਿੱਛੇ ਪੈ ਗਏ ਨੇ, ਫਾਈਨੈਂਸ਼ੀਅਲੀ ਵੀ ਤੇ ਸਟੇਟ ਆਫ ਮਾਈਂਡ ਨਾਲ ਵੀ। ਲੋਕਾਂ ਦੇ ਘਰਾਂ ਦੇ ਅੰਦਰ ਪਾਣੀ, ਲੋਕਾਂ ਦੇ ਕਿਸੇ ਦਾ ਵਿਆਹ ਸੀ ਬੱਚਿਆਂ ਦਾ, ਕਿਸੇ ਨੇ ਕੋਈ ਹੋਰ ਖੁਸ਼ੀ ਗਮੀ, ਹੋਰ ਕੁਝ ਸੀਗਾ, ਕੋਈ ਫਿਊਚਰ ਪਲੈਨਿੰਗ ਸੀਗੀ। ਸੋ ਮੈਂ ਕਿਤੇ ਨਾ ਕਿਤੇ ਇਹ ਚੀਜ਼ ਮੰਨਦਾ ਕਿ ਸਾਨੂੰ ਅੱਜ ਅਨਾਉਂਸਮੈਂਟਾਂ ਦੀਆਂ, ਫੋਟੋ ਸੈਸ਼ਨ ਦੀ ਲੋੜ ਨਹੀਂ ਹੈ। ਸਾਨੂੰ ਅੱਜ ਦੀ ਲੋੜ ਹੈਗੀ ਹੈ ਪ੍ਰੈਕਟੀਕਲ ਗਰਾਊਂਡ ਤੇ ਉਤਰ ਕੇ ਐਡਮਿਨਿਸਟ੍ਰੇਸ਼ਨ ਆਵੇ, ਲੋਕਾਂ ਦੀ ਸਾਰ ਪੁੱਛੇ, ਗਰਦੌਰੀ ਕੀਤੀ ਜਾਵੇ ਤੇ ਬਣਦਾ ਮੁਆਵਜ਼ਾ ਕਿਸਾਨਾਂ ਨੂੰ ਦਿੱਤਾ ਜਾਵੇ ਜੀ।
ਸੋ ਇਹ ਸਨ ਸਰਤਾਜ ਜੀ ਜਲੰਧਰ ਤੋਂ, ਪ੍ਰੋਫੈਸਰ ਵੀ ਨੇ ਤੇ ਸਮਾਜ ਸੇਵੀ ਵੀ ਨੇ।
ਇੱਥੇ ਹੜ੍ਹ ਪ੍ਰਭਾਵਿਤ ਖੇਤਰਾਂ ਦੀ ਸਾਰ ਲੈਣ ਪਹੁੰਚੇ ਆ। ਅਸੀਂ ਵੀ ਇਹਨਾਂ ਇਲਾਕਿਆਂ ਦੇ ਵਿੱਚ ਲਗਾਤਾਰ ਕਵਰੇਜ ਕਰ ਰਹੇ ਹਾਂ। ਬਹੁਤ ਬਹੁਤ ਜ਼ਿਆਦਾ ਲੋਕ ਇਸ ਹੜ੍ਹ ਤੋਂ ਪ੍ਰਭਾਵਿਤ ਹੋਏ ਨੇ। ਤਕਰੀਬਨ 4 ਤੋਂ 5 ਸਾਲ ਇਹਨਾਂ ਨੇ ਪੈਰਾਂ ਤੇ ਨਹੀਂ ਆਉਣਾ। ਇਹ ਜਿਹੜਾ ਪਾਣੀ ਆ, ਇਹ ਪਾਣੀ 2-2.5 ਮਹੀਨੇ ਇੱਥੋਂ ਨਹੀਂ ਨਿਕਲਣਾ। ਲਗਾਤਾਰ ਬਣੇ ਰਹੋ ਟੀਵੀ ਐਨਆਰਆਈ ਦੇ ਨਾਲ, ਹੋਰ ਵੀ ਕਵਰੇਜ ਦਿਖਾਵਾਂਗੇ। ਤਦ ਤੱਕ ਲਈ ਧੰਨਵਾਦ।